ਪਾਪਾ।
ਲੈ ਮੁੰਡੇ ਨੂੰ ਚੱਲਦੇ ਨਾ।
ਉਹ ਮੇਰਾ ਪੁੱਤ, ਬਹਿ ਜਾ ਇੱਥੇ। ਓਏ ਓਏ, ਆਪਣੇ ਡੈਡੀ ਨੂੰ ਉਠਾਲਾ। ਓਏ ਕੋਈ ਗੱਲ ਨਹੀਂ ਆ, ਇਹਨੇ ਕਿਤੇ ਬਾਅਦ ਚ ਮਿਲਣਾ ਨਹੀਂ ਇਹਨੂੰ। ਓਏ ਇਹਨੇ ਨਹੀਂ ਮਿਲਣਾ ਬਾਅਦ ਚ।
ਕੱਢੀ ਬਸ ਬਸ ਕੱਢੀ ਚੋਂ।
ਮੈਨੂੰ ਮੇਰਾ ਇਨਸਾਫ ਚਾਹੀਦਾ, ਮੈਂ ਕੁਛ ਨਹੀਂ ਮੰਗਦੀ, ਮੈਨੂੰ ਕੁਛ ਨਹੀਂ ਚਾਹੀਦਾ।
ਮੁੰਡਾ ਕਿੱਥੇ ਆ ਵੀਰ ਦਾ ਮੁੰਡਾ?
ਆਖਰੀ ਟਾਈਮ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ? ਤੁਹਾਡੀ ਗੱਲਬਾਤ ਹੋਈ ਆਖਰੀ ਟਾਈਮ?
ਹਾਂਜੀ, ਬਸ ਹਾਲ ਚਾਲ ਪੁੱਛਿਆ ਸੀ, ਹੋਰ ਕੋਈ ਨਹੀਂ ਗੱਲ। ਸ਼ਾਮੀ ਜੀ ਹੋਈ 4 ਕੁ ਵਜੇ।
ਅੱਜ ਕਿੰਨਾ ਕੁ ਫਖਰ ਮਹਿਸੂਸ ਹੋਇਆ
ਫਖਰ ਤੇ ਬੜਾ ਮਹਿਸੂਸ ਹੋਇਆ, ਪਰ ਮੇਰਾ
ਠੀਕ ਹੈ ਭੈਣ ਜੀ।
ਆ ਮੇਰੇ ਵੀਰ ਦਾ ਬੇਟਾ ਆ ਜੀ, ਇਹ ਮੇਰੇ ਵੀਰ ਦਾ ਬੇਟਾ ਆ।
ਆ ਲਾ ਦੇ ਵੀਰ। ਜੀ, ਤੁਹਾਡਾ ਵੀਰ ਦੇਸ਼ ਦੀ ਸੇਵਾ ਕਰਕੇ ਕੀ ਕਹਿਣਾ ਚਾਹੁੰਦੇ?
ਹਾਂਜੀ, ਹਾਏ, ਮੇਰਾ ਵੀਰ ਭਲਵਾਨ ਸੀ ਕਬੱਡੀ ਦਾ, ਏਡ ਸਿਖਲਾਈ ਦਾ ਮੇਰਾ ਵੀਰ ਭਲਵਾਨ ਸੀ।
ਤੁਸੀਂ ਖੁਦ ਹੀ ਦੇਸ਼ ਦੀ ਸੇਵਾ ਕਰ ਰਹੇ ਹੋ।
ਸਾਰੀ ਯੂਨਿਟ ਸਿਫਤ ਕਰਦੀ ਆ। ਮੇਰਾ ਵੀਰ ਇਦਾਂ ਹੀ ਅਟੈਕ ਹੋ ਕੇ ਮਰ ਗਿਆ, ਪਤਾ ਹੀ ਨਹੀਂ ਲੱਗਾ ਮੇਰੇ ਵੀਰ ਨੂੰ ਕੀ ਹੋ ਗਿਆ। ਆਇਓ ਮੇਰਾ ਬੱਬਰ ਸ਼ੇਰ ਹੀ ਵੀਰ ਹੀ, ਦੋਵੇਂ ਭਰਾ ਇਕੱਠੇ ਸਲਾਹ ਨਾਲ ਚੱਲਦੇ ਸੀਗੇ। ਮੇਰੇ ਵੀਰ ਦੇ ਐਡੇ ਐਡੇ ਤਗੜੇ ਡੌਲੇ ਸੀ। ਮੇਰੇ ਵੀਰ ਨੂੰ ਪਤਾ ਨਹੀਂ ਕੀ ਹੋ ਗਿਆ ਅਚਾਨਕ ਹੀ।
ਪਿੰਡ 'ਚ ਵੀ ਇਹ ਮੇਰਾ ਵੀਰ ਜਿਹੜਾ ਹਰਵੰਤ ਸਿੰਘ ਹੈ, ਬੜਾ ਪਲੇਅਰ ਸੀ ਕਬੱਡੀ ਦਾ।
ਆਊਟ ਪਾਸ ਆਇਆ ਸੀ, ਆਊਟ ਪਾਸ ਆਇਆ ਸੀਗਾ ਮੇਰਾ ਵੀਰ, ਸ਼ਨੀ ਐਤਵਾਰ ਆਊਟ ਪਾਸ ਆਇਆ ਸੀ।
ਓਕੇ।
ਆਪਣੇ ਮੁੰਡੇ ਦਾ ਮਿਲ ਕੇ ਗਿਆ ਉਹਨੂੰ, ਕਹਿੰਦਾ ਮੈਂ ਉਹਦਾ ਉਹ ਤੇਂਦੂਆ ਕਟਾਉਣਾ ਵਾ। ਤੇ ਮੇਰੇ ਨਾਲ ਗੱਲ ਕੀਤੀ ਵੀਰ, ਆਂਦਾ ਇੱਥੇ ਧਿਆਨ ਨਾਲ ਰਵੀਂ, ਇੱਥੇ ਖਤਰਾ ਬੜਾ ਹੀ, ਇੱਥੇ ਆਪ ਦਾ ਪਤਾ ਹੀ ਨਹੀਂ ਵੀਰ ਮੇਰੇ ਨੇ ਪਹਿਲਾਂ ਚੱਲ ਜਾਣਾ ਆ। ਮੈਨੂੰ ਕਹਿੰਦਾ ਇੱਥੇ ਨੌਸ਼ਹਿਰੇ ਖਤਰਾ ਬੜਾ ਹੀ ਊ, ਜਿੱਥੇ ਤੇਰੀ ਯੂਨਿਟ ਆ, ਆਂਦਾ ਮੈਂ ਇੱਥੇ ਰਹਿ ਕੇ ਗਿਆ ਵਾਂ, ਬੜਾ ਫੈਰ ਆਉਂਦਾ ਇੱਥੇ।
ਪਤਾ ਲੱਗਾ ਕਦੋਂ ਗੱਲ ਹੋਈ ਸੀ?
ਮੇਰੇ ਨਾਲ ਸ਼ਨੀ ਐਤਵਾਰ ਹੋਈ ਮੇਰੇ ਨਾਲ ਗੱਲ, ਮੈਨੂੰ ਕਹਿੰਦਾ ਇੱਥੇ ਧਿਆਨ ਨਾਲ ਰਹੀਂ, ਮੇਰੇ ਨਾਲ ਧਿਆਨ ਨਾਲ ਰਹੀਂ।
ਤੁਹਾਡੀ ਕੀ ਤੁਹਾਡੀ
ਕਹਿੰਦਾ ਇਹ ਵੀ ਇੱਥੇ ਖਤਰਾ ਬੜਾ ਨੌਸ਼ਹਿਰੇ, ਕਹਿੰਦਾ ਇਹ ਤੇ ਮੈਂ ਯੂਨਿਟ 'ਚ ਰਹਿ ਕੇ ਗਿਆ, ਇੱਥੇ ਬਹੁਤ ਫੈਰ ਆਉਂਦਾ ਆ। ਮੈਨੂੰ ਕਹਿੰਦਾ ਧਿਆਨ ਨਾਲ ਰਹੀਂ ਇੱਥੇ, ਆਪ ਦਾ ਪਤਾ ਹੀ ਨਹੀਂ ਮੇਰਾ ਵੀਰ ਚਲ ਗਿਆ। ਮੇਰਾ ਵੀਰ ਦੇਸ਼ ਲਈ ਸ਼ਹੀਦ ਹੋਇਆ ਵਾ, ਮੈਨੂੰ ਫਖਰ ਆ, ਮੇਰੇ ਪੂਰੇ ਪਰਿਵਾਰ ਨੂੰ ਫਖਰ ਆ, ਮੇਰਾ ਦੇਸ਼ ਲਈ ਸ਼ਹੀਦ ਹੋਇਆ ਮੇਰਾ ਵੀਰ। ਮੇਰਾ ਡੈਡੀ ਵੀ fouji ਸੀਗਾ, ਡੈਡੀ ਮੇਰੇ ਵੀ fouji ਸੀਗੇ, ਮੈਂ ਵੀ fouji ਆ, ਮੇਰੀ 3 ਸਿਖਲਾਈ ਯੂਨਿਟ ਆ। ਮੇਰੇ ਵੀਰ ਨੂੰ ਪੂਰਾ ਗਰਵ ਆ, ਦੇਸ਼ ਦੇ ਪੂਰਾ ਮੇਰੇ ਪਰਿਵਾਰ ਨੂੰ ਗਰਵ ਆ।
ਅੱਜ ਬੇਟਾ ਜੰਮੂ ਦੇ ਵਿੱਚ ਸ਼ਹੀਦ ਸ਼ਹਾਦਤ ਪ੍ਰਾਪਤ ਕੀਤੀ, ਕੀ ਕਹਿਣਾ ਚਾਹੁੰਦੇ?
ਹਾਂ, ਮੇਰੇ ਪੁੱਤ ਨੇ ਸ਼ਹੀਦੀ ਲਈ ਜੋ
ਕਿੰਨਾ ਚਿਰ ਹੋ ਗਿਆ ਸੀ ਫੌਜ 'ਚ ਭਰਤੀ ਕੀਤੇ ਨੂੰ?
3 ਸਾਲ ਸਾਰੇ ਰਹਿ ਗਏ ਹੋਰ ਸਰਵਿਸ ਖਤਮ ਹੀ 15 ਸਾਲ।
ਅੱਛਾ। ਇਹਨਾਂ ਦੇ ਪਿਤਾ ਵੀ ਪਹਿਲੋਂ ਫੌਜ ਦੇ ਵਿੱਚ ਸੀ, ਕਿੰਨਾ ਕੁ ਮਾਣ ਮਹਿਸੂਸ ਕਰਦੇ ਜੋ ਪਰਿਵਾਰ?
ਉਹ ਵੀ ਫੌਜ। ਬੜਾ ਮਾਣ ਮਹਿਸੂਸ ਕਰਦੀ ਹਾਂ ਮੈਂ। ਹੁਣ ਮੈਂ ਆਪਣੇ ਪੁੱਤ ਦਾ ਮਾਣ ਪੂਰਾ ਕਰਦੀ ਹਾਂ। ਮੇਰਾ ਪੁੱਤ ਮਾਣ ਨਾ ਆਇਆ ਆ, ਮੇਰਾ ਪੁੱਤ ਮਾਣ ਨਾ ਆਇਆ ਵਾ।
ਛੋਟਾ ਪੁੱਤ ਵੀ ਦੇਸ਼ ਦੀ ਸੇਵਾ ਕਰ ਰਿਹਾ।
ਹਾਂ, ਵੀ ਦੇਸ਼ ਦੀ ਸੇਵਾ ਕਰਦਾ ਵਾ, ਉਹ ਵੀ ਦੇਸ਼ ਦੀ ਸੇਵਾ ਕਰਦਾ ਵਾ।
ਅਖੀਰਲੀ ਵਾਲੀ ਕਦੋਂ ਗੱਲ ਹੋਈ ਤੁਹਾਡੀ, ਕੋਈ ਗੱਲਬਾਤ ਹੋਈ ਸੀ?
ਕੀ ਕੱਲ ਮੇਰੀ 2:30 ਵਜੇ ਗੱਲ ਹੋਈ ਆ ਤੇ ਸਵੇਰੇ ਸਵੇਰ ਵੀ 12 1 ਵਜੇ ਵੀ ਕੀਤੀ ਆ ਤੇ 1:30 ਵਜੇ 2:30 ਵਜੇ ਵੀ ਕੀਤੀ ਆ, ਵੀਡੀਓ ਕਾਲ ਕੀਤੀ ਮੇਰੇ ਨਾਲ।
ਅੱਛਾ। ਅੱਛਾ।
ਮੈਨੂੰ ਆਂਦਾ, ਮਾਂ ਕੀ ਕਰਨ ਡਈ? ਮੈਂ ਕਿਹਾ ਰੋਟੀ ਖਾਣ ਲੱਗੀ ਪੁੱਤ, ਰੋਟੀ ਖਾਣ ਡਈ ਆ ਮੈਂ। ਮੇਰੇ ਪੁੱਤ ਦੀ ਗੱਲ ਹੋਈ, ਵੀਡੀਓ ਕਾਲ ਕੀਤੀ ਆ ਮੈਨੂੰ। ਉਦੋਂ ਬਾਅਦ ਆਈ ਹੋਈ ਮੈਂ।
ਉਦੋਂ ਠੀਕ ਠਾਕ ਸੀ?
ਉਦੋਂ ਠੀਕ ਠਾਕ ਸੀ।
ਅੱਛਾ।
ਬੇਟਾ ਵਿਆਹਿਆ ਸੀ?
ਇਹ ਵੀ ਆਇਆ ਬੇਟਾ ਕਾਕਾ ਦਾ
ਅੱਛਾ। ਪਤਾ ਲੱਗਾ ਕਿਵੇਂ ਉੱਥੇ ਮੌਤ ਹੋਈ?
ਬਹੁਤ। ਉਹ ਮੈਂ ਉਹ ਵੀਰ ਆ ਇੱਥੇ ਮੁੰਡਾ ਸਾਡਾ ਉਹ ਉਹਨੂੰ ਪਤਾ, ਮੈਨੂੰ ਤੇ ਇਹਨਾਂ ਦੱਸਿਆ ਹੀ ਨਹੀਂ ਪੁੱਤ ਮੇਰਿਆ।
ਠੀਕ।
ਆਂਦੇ ਅਟੈਕ ਹੋ ਗਿਆ, ਪਤਾ ਨਹੀਂ ਲੱਗਦਾ ਕੀਤਾ।
ਠੀਕ।
ਇਹਨੂੰ ਪਤਾ ਮੁੰਡਿਆਂ ਨੂੰ, ਇਹਨਾਂ ਇਹ ਹੀ ਉੱਥੇ।
ਠੀਕ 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 ਹੈ ਮੈਮ।
ਇਹ ਜਵਾਨ 8 ਸਿਖਲਾਈ ਫਤਿਹਪੁਰ ਬਟਾਲੀਅਨ ਦਾ ਜਵਾਨ ਆ। ਤਕਰੀਬਨ ਸਾਡੀ ਯੂਨਿਟ ਸ਼ਾਮਾ ਡਿਪਲਾਈ ਤੇ ਕੱਲ 5 ਵਜੇ ਦੀ ਮਤਲਬ ਖਬਰ ਮਿਲੀ ਕਿ ਇੱਦਾਂ ਹੀ ਡਿਊਟੀ ਦੇ ਦੌਰਾਨ ਗਿਰ ਗਿਆ। ਡਿੱਗਣ ਤੋਂ ਬਾਅਦ 'ਚ ਇਹਨੂੰ ਹਸਪੀਟਲ ਲੈ ਕੇ ਕਿਤੇ ਡਾਕਟਰ ਨੇ ਡੈਡ ਘੋਸ਼ਿਤ ਕਰ ਦਿੱਤਾ।
ਕਾਰਨ ਪਤਾ ਲੱਗਾ ਕੀ ਕਾਰਨ ਹੋਇਆ?
ਕਾਰਨ ਕੁਛ ਨਹੀਂ, ਮਤਲਬ ਹਾਰਟ ਅਟੈਕ ਦੀ ਗੱਲ ਹੋਈ।
ਕਿੰਨੇ ਚਿਰ ਤੋਂ ਉੱਥੇ ਡਿਊਟੀ ਤੁਹਾਡੇ ਨਾਲ ਤੈਨਾਤ ਸੀ ਤੇ ਕਿਵੇਂ ਦਾ ਬਿਹੇਵ ਸੀ ਤੁਹਾਡੇ ਨਾਲ ਆਪਾਂ ਕਿਤੇ?
ਤਕਰੀਬਨ 10-11 ਸਾਲ ਨੌਕਰੀ ਇਹਦੀ। ਉਹ ਬਿਹੇਵੀਅਰ ਤੇ ਬਹੁਤ ਹੀ ਇਹੋ ਜਿਹੇ ਜਵਾਨ ਫੌਜ ਵਿੱਚ ਆਉਣੇ ਅੱਗੇ ਤੋਂ ਮੁਸ਼ਕਲ ਹੀ ਹੈ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਵੈਸੇ ਵੀ ਅਗਨੀ ਪ੍ਰਥਾ ਚੱਲ ਗਈ ਹੈ, ਪਰ ਇਸ ਤਰ੍ਹਾਂ ਦੇ ਮੋਟੀਵੇਟਡ ਜਵਾਨ ਬਹੁਤ ਹੀ ਘੱਟ ਮਿਲਦੇ ਆ। ਬਹੁਤ ਹੀ ਇੱਕ ਤਗੜਾ ਪਲੇਅਰ ਵੀ ਸੀ, ਰੈਸਲਰ ਵੀ, ਬਾਕਸਰ ਵੀ ਸੀ। ਬਹੁਤ ਹੀ ਵਧੀਆ ਡਿਊਟੀ ਪਾਈ ਗਈ ਇਹਦੀ ਔਰ ਬਹੁਤ ਵਧੀਆ ਜਵਾਨ ਸੀ, ਬੜਾ ਇਮਾਨਦਾਰ ਬੰਦਾ ਸੀ।
ਇੱਕ ਦੇਸ਼ ਨੂੰ ਘਾਟਾ ਪਿਆ ਇੱਕ ਜਵਾਨ ਦਾ।
ਬਹੁਤ ਵੱਡੀ ਦੇਸ਼ ਨੂੰ ਤੇ ਪਿਆ ਹੀ ਪਿਆ, ਸਾਡੀ ਯੂਨਿਟ ਨੂੰ ਬਹੁਤ ਵੱਡਾ ਘਾਟਾ ਪਿਆ ਇਸ ਚੀਜ਼ ਦਾ ਕਿ ਇਸ ਤਰ੍ਹਾਂ ਦੇ ਜਵਾਨ ਅੱਗੇ ਤੋਂ ਸਾਨੂੰ ਸ਼ਾਇਦ ਨਾ ਹੀ ਮਿਲਣ
ਜਿਵੇਂ ਦੇਖਦੇ ਕਿ ਇਹਦੇ ਪਿਤਾ ਵੀ ਫੌਜ 'ਚ ਤੇ ਇੱਕ ਛੋਟਾ ਭਰਾ ਵੀ ਫੌਜ 'ਚ, ਆਪ ਵੀ ਫੌਜ 'ਚ, ਸਾਰਾ ਪਰਿਵਾਰ ਹੀ ਕਿਵੇਂ ਦੇਖਦੇ ਸਾਰੇ ਪਰਿਵਾਰ ਦੀ ਸੇਵਾ ਨੂੰ?
ਜੀ। ਬਾਕੀ ਜੋ ਵੀ ਹੁਣ ਕਰ ਰਹੇ ਆਪਣਾ ਸਰਕਾਰ ਨਾਲ ਜੋ ਵੀ ਆਪਣਾ ਇਹਨਾਂ ਦਾ ਬਣਦਾ ਉਹ ਦਵਾਇਆ ਜਾਊਗਾ, ਜੋ ਵੀ ਹੈਗਾ ਸੋ ਜੀ।
ਠੀਕ ਜੀ। ਤੁਹਾਡਾ ਵੀ ਦੇਸ਼ ਦੀ ਸੇਵਾ ਕਰਕੇ ਕੀ ਕਹਿਣਾ?
ਹਾਂਜੀ ਹਾਂਜੀ, ਮੇਰਾ ਵੀਰ ਭਲਵਾਨ ਸੀ ਕਬੱਡੀ ਦਾ, ਏਡ ਸਿਖਲਾਈ ਦਾ ਮੇਰਾ ਵੀਰ ਭਲਵਾਨ ਸੀ।
ਤੁਸੀਂ ਖੁਦ ਹੀ ਦੇਸ਼ ਦੀ ਸੇਵਾ ਕਰ ਰਹੇ ਹੋ।
ਸਾਰੀ ਯੂਨਿਟ ਸਿਫਤ ਕਰਦੀ ਆ। ਮੇਰਾ ਵੀਰ ਇਦਾਂ ਹੀ ਅਟੈਕ ਹੋ ਕੇ ਮਰ ਗਿਆ, ਪਤਾ ਹੀ ਨਹੀਂ ਲੱਗਾ ਮੇਰੇ ਵੀਰ ਨੂੰ ਕੀ ਹੋ ਗਿਆ। ਆਇਓ ਮੇਰਾ ਬੱਬਰ ਸ਼ੇਰ ਹੀ ਵੀਰ ਹੀ, ਦੋਵੇਂ ਭਰਾ ਇਕੱਠੇ ਸਲਾਹ ਨਾਲ ਚੱਲਦੇ ਸੀਗੇ। ਮੇਰੇ ਵੀਰ ਦੇ ਐਡੇ ਐਡੇ ਤਗੜੇ ਡੌਲੇ ਸੀ। ਮੇਰੇ ਵੀਰ ਨੂੰ ਪਤਾ ਨਹੀਂ ਕੀ ਹੋ ਗਿਆ ਅਚਾਨਕ ਹੀ।
ਪਿੰਡ 'ਚ ਵੀ ਇਹ ਮੇਰਾ ਵੀਰ ਜਿਹੜਾ ਹਰਵੰਤ ਸਿੰਘ ਬੜਾ ਪਲੇਅਰ ਸੀ ਕਬੱਡੀ ਦਾ।
ਆਊਟ ਪਾਸ ਆਇਆ ਸੀ, ਆਊਟ ਪਾਸ ਆਇਆ ਸੀਗਾ ਮੇਰਾ ਵੀਰ, ਸ਼ਨੀ ਐਤਵਾਰ ਆਊਟ ਪਾਸ ਆਇਆ ਸੀ। ਆਪਣੇ ਮੁੰਡੇ ਦਾ ਮਿਲ ਕੇ ਗਿਆ ਉਹਨੂੰ, ਕਹਿੰਦਾ ਮੈਂ ਉਹਦਾ ਉਹ ਤੇਂਦੂਆ ਕਟਾਉਣਾ ਵਾ। ਤੇ ਮੇਰੇ ਨਾਲ ਗੱਲ ਕੀਤੀ ਵੀਰ ਆਂਦਾ ਇੱਥੇ ਧਿਆਨ ਨਾਲ ਰਵੀਂ, ਇੱਥੇ ਖਤਰਾ ਬੜਾ ਹੀ ਇੱਥੇ। ਆਪ ਦਾ ਪਤਾ ਹੀ ਨਹੀਂ ਵੀਰ ਮੇਰੇ ਨੇ ਪਹਿਲਾਂ ਚੱਲ ਜਾਣਾ ਆ। ਮੈਨੂੰ ਕਹਿੰਦਾ ਇੱਥੇ ਨਸ਼ਾਰੇ ਖਤਰਾ ਬੜਾ ਹੀ ਊ, ਜਿੱਥੇ ਤੇਰੀ ਯੂਨਿਟ ਆ, ਆਂਦਾ ਮੈਂ ਇੱਥੇ ਰਹਿ ਕੇ ਗਿਆ ਵਾਂ, ਬੜਾ ਫੈਰ ਆਉਂਦਾ ਇੱਥੇ।
ਪਤਾ ਲੱਗਾ ਕਦੋਂ ਗੱਲ ਹੋਈ ਸੀ
ਮੇਰੇ ਨਾਲ ਸ਼ਨੀ ਐਤਵਾਰ ਹੋਈ ਮੇਰੇ ਨਾਲ ਗੱਲ, ਮੈਨੂੰ ਕਹਿੰਦਾ ਇੱਥੇ ਧਿਆਨ ਨਾਲ ਰਹੀਂ।
ਤੁਹਾਡੀ? ਕੀ
ਮੈਂ ਨਾ ਧਿਆਨ ਨਾਲ ਰਹੀਂ, ਕਹਿੰਦਾ ਇਹ ਵੀ ਇੱਥੇ ਖਤਰਾ ਬੜਾ ਨੌਸ਼ਹਿਰੇ, ਕਹਿੰਦਾ ਇਹ ਤੇ ਮੈਂ ਯੂਨਿਟ 'ਚ ਰਹਿ ਕੇ ਗਿਆ, ਇੱਥੇ ਬਹੁਤ ਫੈਰ ਆਉਂਦਾ ਆ। ਮੈਨੂੰ ਕਹਿੰਦਾ ਧਿਆਨ ਨਾਲ ਰਹੀਂ ਇੱਥੇ, ਆਪ ਦਾ ਪਤਾ ਹੀ ਨਹੀਂ ਮੇਰਾ ਵੀਰ ਚਲ ਗਿਆ। ਮੇਰਾ ਵੀਰ ਦੇਸ਼ ਲਈ ਸ਼ਹੀਦ ਹੋਇਆ ਵਾ, ਮੈਨੂੰ ਫਖਰ ਆ, ਮੇਰੇ ਪੂਰੇ ਪਰਿਵਾਰ ਨੂੰ ਫਖਰ ਆ, ਮੇਰਾ ਦੇਸ਼ ਲਈ ਸ਼ਹੀਦ ਹੋਇਆ ਮੇਰਾ ਵੀਰ। ਮੇਰਾ ਡੈਡੀ ਵੀ ਫੌਜੀ ਸੀਗਾ, ਡੈਡੀ ਮੇਰੇ ਵੀ ਫੌਜੀ ਸੀਗੇ, ਮੈਂ ਵੀ ਫੌਜੀ ਆ, ਮੇਰੀ 3 ਸਿਖਲਾਈ ਯੂਨਿਟ ਆ। ਮੇਰੇ ਵੀਰ ਨੂੰ ਪੂਰਾ ਗਰਵ ਆ, ਦੇਸ਼ ਦੇ ਪੂਰਾ ਮੇਰੇ ਪਰਿਵਾਰ ਨੂੰ ਗਰਵ ਆ।
ਅੱਜ ਬੇਟਾ ਜੰਮੂ ਦੇ ਵਿੱਚ ਸ਼ਹੀਦ ਸ਼ਹਾਦਤ ਪ੍ਰਾਪਤ ਕੀਤੀ, ਕੀ ਕਹਿਣਾ ਚਾਹੁੰਦੇ?
ਹਾਂ, ਮੇਰੇ ਪੁੱਤ ਨੇ ਸ਼ਹੀਦੀ ਲਈ ਜੋ।
ਕਿੰਨਾ ਚਿਰ ਹੋ ਗਿਆ ਸੀ ਫੌਜ 'ਚ ਭਰਤੀ ਕੀਤੇ ਨੂੰ?
3 ਸਾਲ ਸਾਰੇ ਰਹਿ ਗਏ ਹੋਰ ਸਰਵਿਸ ਖਤਮ ਹੀ 15 ਸਾਲ।
ਅੱਛਾ, ਇਹਨਾਂ ਦੇ ਪਿਤਾ ਵੀ ਪਹਿਲੋਂ ਫੌਜ ਦੇ ਵਿੱਚ ਹੀ, ਕਿੰਨਾ ਕੁ ਮਾਣ ਮਹਿਸੂਸ ਕਰਦੇ ਜੋ ਇਸ ਪਰਿਵਾਰ?
ਉਹ ਵੀ ਫੌਜ, ਬੜਾ ਮਾਣ ਮਹਿਸੂਸ ਕਰਦੀ ਹਾਂ ਮੈਂ। ਹੁਣ ਮੈਂ ਆਪਣੇ ਪੁੱਤ ਦਾ ਮਾਣ ਪੂਰਾ ਕਰਦੀ ਹਾਂ। ਮੇਰਾ ਪੁੱਤ ਮਾਣ ਨਾ ਆਇਆ ਆ, ਮੇਰਾ ਪੁੱਤ ਮਾਣ ਨਾ ਆਇਆ ਵਾ।
ਛੋਟਾ ਪੁੱਤ ਵੀ ਦੇਸ਼ ਦੀ ਸੇਵਾ ਕਰ ਰਿਹਾ।
ਹਾਂ, ਵੀ ਦੇਸ਼ ਦੀ ਸੇਵਾ ਕਰਦਾ ਵਾ, ਉਹ ਵੀ ਦੇਸ਼ ਦੀ ਸੇਵਾ ਕਰਦਾ ਵਾ।
ਅਖੀਰਲੀ ਵਾਲੀ ਕਦੋਂ ਗੱਲ ਹੋਈ ਤੁਹਾਡੀ, ਕੋਈ ਗੱਲਬਾਤ ਹੋਈ ਸੀ?
ਕੀ ਕੱਲ ਮੇਰੀ 2:30 ਵਜੇ ਗੱਲ ਹੋਈ ਆ, ਤੇ ਸਵੇਰੇ ਸਵੇਰ ਵੀ 12 1 ਵਜੇ ਵੀ ਕੀਤੀ ਆ, ਤੇ 1:30 ਵਜੇ 2:30 ਵਜੇ ਵੀ ਕੀਤੀ ਆ, ਵੀਡੀਓ ਕਾਲ ਕੀਤੀ ਮੇਰੇ ਨਾਲ।
ਅੱਛਾ ਅੱਛਾ,
ਮੈਨੂੰ ਆਂਦਾ, ਮਾਂ ਕੀ ਕਰਨ ਡਈ? ਮੈਂ ਕਿਹਾ ਰੋਟੀ ਖਾਣ ਲੱਗੀ ਪੁੱਤ, ਰੋਟੀ ਖਾਣ ਡਈ ਆ ਮੈਂ। ਮੇਰੇ ਪੁੱਤ ਦੀ ਗੱਲ ਹੋਈ, ਵੀਡੀਓ ਕਾਲ ਕੀਤੀ ਆ ਮੈਂ। ਉਦੋਂ ਬਾਅਦ ਆਈ ਹੋਈ ਮੈਂ, ਉਦੋਂ ਠੀਕ ਠਾਕ ਸੀ।
ਉਦੋਂ ਠੀਕ ਠਾਕ ਸੀ? ਅੱਛਾ
ਇਹ ਵੀ ਆਇਆ ਬੇਟਾ ਕਾਕਾ ਦਾ
ਅੱਛਾ, ਪਤਾ ਲੱਗਾ ਕਿਵੇਂ ਉੱਥੇ ਮੌਤ ਹੋਈ?
ਬਹੁਤ। ਉਹ ਮੈਂ ਉਹ ਵੀਰ ਆ ਇੱਥੇ ਮੁੰਡਾ ਸਾਡਾ ਉਹ, ਉਹਨੂੰ ਪਤਾ, ਮੈਨੂੰ ਤੇ ਇਹਨਾਂ ਦੱਸਿਆ ਹੀ ਨਹੀਂ ਪੁੱਤ ਮੇਰਿਆ।
ਠੀਕ
ਆਂਦੇ ਅਟੈਕ ਹੋ ਗਿਆ, ਪਤਾ ਨਹੀਂ ਲੱਗਦਾ ਕੀਤਾ।
ਠੀਕ
ਇਹਨੂੰ ਪਤਾ ਮੁੰਡਿਆਂ ਨੂੰ, ਇਹਨਾਂ ਇਹ ਹੀ ਉੱਥੇ।
ਠੀਕ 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 ਹੈ।
ਹਾਂ।
ਇਹ ਜਵਾਨ 8 ਸਿਖਲਾਈ ਫਤਿਹਪੁਰ ਬਟਾਲੀਅਨ ਦਾ ਜਵਾਨ ਆ। ਤਕਰੀਬਨ ਸਾਡੀ ਯੂਨਿਟ ਸ਼ਾਮਾ ਡਿਪਲਾਈ ਤੇ ਕੱਲ 5 ਵਜੇ ਦੀ ਮਤਲਬ ਖਬਰ ਮਿਲੀ ਕਿ ਇੱਦਾਂ ਹੀ ਡਿਊਟੀ ਦੇ ਦੌਰਾਨ ਗਿਰ ਗਿਆ। ਡਿੱਗਣ ਤੋਂ ਬਾਅਦ 'ਚ ਇਹਨੂੰ ਹਸਪੀਟਲ ਲੈ ਕੇ ਕਿਤੇ ਡਾਕਟਰ ਨੇ ਡੈਡ ਘੋਸ਼ਿਤ ਕਰ ਦਿੱਤਾ।
ਕਾਰਨ ਪਤਾ ਲੱਗਾ ਕੀ ਕਾਰਨ ਹੋਇਆ?
ਕਾਰਨ ਕੁਛ ਨਹੀਂ, ਮਤਲਬ ਹਾਰਟ ਅਟੈਕ ਦੀ ਗੱਲ।
ਕਿੰਨੇ ਚਿਰ ਤੋਂ ਉੱਥੇ ਡਿਊਟੀ ਤੁਹਾਡੇ ਨਾਲ ਤੈਨਾਤ ਸੀ ਤੇ ਕਿਵੇਂ ਦਾ ਬਿਹੇਵ ਸੀ ਤੁਹਾਡੇ ਨਾਲ ਆਪਾਂ ਕਿਤੇ?
ਤਕਰੀਬਨ 10-11 ਸਾਲ ਨੌਕਰੀ ਇਹਦੀ। ਉਹ ਬਿਹੇਵੀਅਰ ਤੇ ਬਹੁਤ ਹੀ ਇਹੋ ਜਿਹੇ ਜਵਾਨ ਫੌਜ ਵਿੱਚ ਆਉਣੇ ਅੱਗੇ ਤੋਂ ਮੁਸ਼ਕਲ ਹੀ ਹੈ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਵੈਸੇ ਵੀ ਅਗਨੀ ਪ੍ਰਥਾ ਚੱਲ ਗਈ ਹੈ, ਪਰ ਇਸ ਤਰ੍ਹਾਂ ਦੇ ਮੋਟੀਵੇਟਡ ਜਵਾਨ ਬਹੁਤ ਹੀ ਘੱਟ ਮਿਲਦੇ ਆ। ਬਹੁਤ ਹੀ ਇੱਕ ਤਗੜਾ ਪਲੇਅਰ ਵੀ ਸੀ, ਰੈਸਲਰ ਵੀ, ਬਾਕਸਰ ਵੀ ਸੀ। ਬਹੁਤ ਹੀ ਵਧੀਆ ਡਿਊਟੀ ਪਾਈ ਗਈ ਇਹਦੀ ਔਰ ਬਹੁਤ ਵਧੀਆ ਜਵਾਨ ਸੀ, ਬੜਾ ਇਮਾਨਦਾਰ ਬੰਦਾ ਸੀ।
ਇੱਕ ਦੇਸ਼ ਨੂੰ ਘਾਟਾ ਪਿਆ ਇੱਕ ਜਵਾਨ ਦਾ।
ਬਹੁਤ ਵੱਡੀ ਦੇਸ਼ ਨੂੰ ਤੇ ਪਿਆ ਹੀ ਪਿਆ, ਸਾਡੀ ਯੂਨਿਟ ਨੂੰ ਬਹੁਤ ਵੱਡਾ ਘਾਟਾ ਪਿਆ ਇਸ ਚੀਜ਼ ਦਾ ਕਿ ਇਸ ਤਰ੍ਹਾਂ ਦੇ ਜਵਾਨ ਅੱਗੇ ਤੋਂ ਸਾਨੂੰ ਸ਼ਾਇਦ ਨਾ ਹੀ ਮਿਲਣ
ਜਿਵੇਂ ਦੇਖਦੇ ਕਿ ਇਹਦੇ ਪਿਤਾ ਵੀ ਫੌਜ 'ਚ ਤੇ ਇੱਕ ਛੋਟਾ ਭਰਾ ਵੀ ਫੌਜ 'ਚ, ਆਪ ਵੀ ਫੌਜ 'ਚ, ਸਾਰਾ ਪਰਿਵਾਰ ਹੀ ਕਿਵੇਂ ਦੇਖਦੇ ਸਾਰੇ ਪਰਿਵਾਰ ਦੀ ਸੇਵਾ ਨੂੰ?
ਜੀ। ਬਾਕੀ ਜੋ ਵੀ ਹੁਣ ਕਰ ਰਹੇ ਆਪਣਾ ਸਰਕਾਰ ਨਾਲ ਜੋ ਵੀ ਆਪਣਾ ਇਹਨਾਂ ਦਾ ਬਣਦਾ ਉਹ ਦਵਾਇਆ ਜਾਊਗਾ, ਜੋ ਵੀ ਹੈਗਾ ਸੋ ਜੀ।
ਠੀਕ।